ਹਾਂਜੀ ਕਿਸਾਨ ਵੀਰੋ, ਸਤਿ ਸ੍ਰੀ ਅਕਾਲ। ਸਵਾਗਤ ਕਰਦੇ ਆ ਤੁਹਾਡਾ Rajsandhu Farming ਦੇ ਵਿੱਚ। ਕਿਸਾਨ ਵੀਰੋ, ਅੱਜ ਪਹੁੰਚੇ ਆ ਪਿੰਡ ਠੱਠੀਆਂ ਖੁਰਦ, ਤਹਿਸੀਲ ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ, ਹਰੀਕੇ ਪੱਤਣ ਦੇ ਬਿਲਕੁਲ ਨਜ਼ਦੀਕ ਪਿੰਡ ਠੱਠੀਆਂ ਖੁਰਦ। ਮਰਾਣਾ ਪਿੰਡ ਬਿਲਕੁਲ ਲਾਗੇ ਆ, ਰੱਤਾ ਕੁੱਦਾ, ਨੱਥੂਪੁਰ, ਅਲੀਪੁਰ, ਇਹ ਪਿੰਡ ਥੋੜੀ ਥੋੜੀ ਦੂਰੀ ਤੇ ਆ। ਰਵੀ ਉਹਨਾਂ ਦੇ ਕੋਲ ਆਏ ਆ, ਪਸ਼ੂ ਵਪਾਰ ਦਾ ਕਿੱਤਾ ਰਵੀ ਦਾ। ਵਹਿੜਾ ਅੱਜ ਤੁਹਾਨੂੰ ਆਪਾਂ ਟੋਟਲ 4 ਕੁ ਦਿਖਾਉਣੀਆਂ ਸੀ, ਫਿਲਹਾਲ ਜਿਹੜੇ ਅੱਜ ਮਾਰਨਿੰਗ ਟਾਈਮ 2 ਕੁ ਨਗ ਜਿਹੜੇ ਰਵੀ ਨੇ ਸੇਲ ਕਰਤੇ ਆ ਤੇ ਦੋ ਵਹਿੜਾਂ ਜਿਹੜੀਆਂ ਆਪਾਂ ਹੁਣ ਤੁਹਾਨੂੰ ਜਿਹੜੀਆਂ ਵਿਕਰੀ ਲਈ ਅਵੇਲੇਬਲ ਨੇ ਇਸ ਵਕਤ ਮੌਜੂਦ ਆ, ਠੀਕ ਆ ਜੀ। ਉਹ ਦੋ ਵਹਿੜਾਂ ਤੁਹਾਨੂੰ ਦਿਖਾਉਣੀਆਂ, ਇੱਕ ਸੂਈ ਆ ਤੇ ਇੱਕ ਗੱਭਣ ਤਿਆਰੀ ਦੇ ਉੱਤੇ ਆ, ਜਿਹੜੀ ਤੁਸੀਂ ਆ ਬਲੈਕ ਵਹਿੜ ਦੇਖੋਗੇ, ਇਹ ਗੱਭਣ ਤੇ ਜਿਹੜੀ ਡੱਬੀ ਵੱਛੀ ਇਹ ਸੂਈ ਆ। ਤਰੀਕ ਅੱਜ ਤੁਸੀਂ ਨੋਟ ਕਰ ਲਓ 8 ਮਾਰਚ ਤੇ ਸਮਾਂ ਕੋਈ ਮਾਰਨਿੰਗ ਦੇ 10 10:30 ਵਜੇ ਦਾ ਸਮਾਂ ਹੈ। ਸੋ ਪੂਰੀ ਪ੍ਰੋਪਰ ਡਿਟੇਲ ਆਪਾਂ ਰਵੀ ਤੋਂ ਲੈ ਲੈਂਦੇ ਆ, ਠੀਕ ਹੈ ਜੀ। ਕਿੰਨਾ ਜਿਹੜੀ ਸੂਈ ਵੈੜ, ਕਿੰਨਾ ਇਹਦੇ ਥੱਲੇ ਮਿਲਕ ਆ ਤੇ ਜਿਹੜੀ ਗੱਭਣ ਆ, ਕਿੰਨਾ ਟਾਈਮ ਇਹਦਾ ਬਾਕੀ ਆ ਸੂਣ ਦਾ। ਰਵੀ, ਸਭ ਤੋਂ ਪਹਿਲਾਂ ਸਤਿ ਸ੍ਰੀ ਅਕਾਲ ਭਰਾ।
ਸਤਿ ਸ਼੍ਰੀ ਅਕਾਲ ਭਾਈ, ਸਤਿ ਸ਼੍ਰੀ ਅਕਾਲ।
ਠੀਕ ਠਾਕ ਮਹਾਰਾਜ?
ਹਾਂ, ਕਿਰਪਾ ਮਾਲਕ ਦੀ।
ਠੀਕ ਆ। ਰਵੀ, ਵਹਿੜਾ ਦੋ ਅੱਜ ਵਿਕਾਊ ਆ ਆਪਣੇ ਕੋਲ, ਵੈਸੇ ਚਾਰ ਕੁ ਨਗ ਸੀਗੇ ਮਾਰਨਿੰਗ ਟਾਈਮ।
ਹਾਂਜੀ ਭਾਜੀ, ਇੱਕ ਮੱਝ ਸੀ ਤੇ ਦੋ ਵਹਿੜਾਂ ਹੋਰ ਸੀ ਆਪਣੇ ਕੋਲੇ, ਤੇ ਉਹ ਸੇਲ ਹੋ ਗਈਆਂ, ਹੁਣ ਇਹ ਲਾ ਦੇਖ ਲਈਆਂ ਜੀ।
ਅੱਛਾ ਜੀ, ਠੀਕ ਆ।
ਹੁਣ ਦੋ ਹੀ ਰਹਿ ਗਈਆਂ ਤੇ ਦੋ ਕੁ ਡੰਗਰ ਬਾਹਰ ਲਏ ਆਪਣੇ।
ਇੱਕ ਮੱਝ ਚੰਗੀ ਖਾਸੀ ਲਈ ਆ ਫਿਰ।
ਹਾਂਜੀ ਹਾਂਜੀ, ਬਹੁਤ ਜ਼ਿਆਦਾ ਚੰਗੀ ਮੱਝ ਤੇ ਵਹਿੜ ਭਾਜੀ ਦੋਂਦੀ ਵਹਿੜ ਲਈ।
ਗੱਭਣ ਦੋ ਦੰਦ ਵਹਿੜ ਆ ਤੇ ਜਿਹੜੀ ਮੈਂ ਗੱਭਣ ਆ ਤੇ ਮੈਂ ਵੀ ਬੜੀ ਗੱਭਣ ਚੰਗੀ ਆ।
ਹਾਂਜੀ ਹਾਂਜੀ ਹਾਂਜੀ, ਮੈਂ ਗੱਬਣ ਲਈ। ਇਹ 20 ਕਿਲੋ ਵਾਲੀ ਮੈਂ ਭਾਜੀ।
ਅੱਛਾ, ਲੈਂਦੀ ਆ ਦਿਨ ਜੋ ਵੀ।
ਹਾਂਜੀ ਹਾਂਜੀ, ਦਿਨ ਲਏ ਨੇ 10 ਭਾਜੀ ਇਹਦੇ ਨੇ।
ਠੀਕ ਆ ਜੀ, ਫੁੱਲ ਵੱਡੀ ਕੱਦ ਕਾਠ।
ਹਾਂਜੀ ਹਾਂਜੀ, ਪੂਰੀ ਪੂਰੀ ਭਾਜੀ ਵੱਡੀ, ਹਾਥੀ ਦਾ ਬੱਚਾ ਕਹਿ ਸਕਦੇ ਹਾਂ।
ਠੀਕ ਆ, ਠੀਕ ਆ। ਲਓ ਵੀ ਉਹ ਵੀ ਮੱਝ ਅੱਜ ਭਲਕ ਦੇ ਵਿੱਚ ਆ ਜਾਣੀ ਆ, ਠੀਕ ਆ ਜੀ। ਤੇ ਉਹ ਦੋ ਐਨੀਮਲ ਆ ਜਾਣੇ ਆ। ਵੈਸੇ ਇੱਕ ਮੋਟੇ ਤੌਰ ਤੇ ਡਿਟੇਲ ਆਪਾਂ ਤੁਹਾਡੇ ਨਾਲ ਸਾਂਝੀ ਕਰਤੀ ਆ। ਕਿਸੇ ਭਰਾ ਨੇ WhatsApp ਤੇ ਮੰਗਾਉਣੀ ਹੈ ਤੇ WhatsApp ਤੇ ਤੁਸੀਂ ਵੀਡੀਓ ਮੰਗਾ ਸਕਦੇ ਜੇ। ਲੈ ਵੀ ਰਵੀ, ਸ਼ੁਰੂਆਤ ਕਰ ਲੈ ਇਸ ਤੋਂ ਪਹਿਲੇ ਨੰਬਰ ਵਾਲੀ ਵੈੜ ਤੋਂ। ਡੱਬੀ ਵੈੜ ਆ, ਕਿੰਨਵਾਂ ਸੂਆ ਸੂਈ ਹੈ?
ਭਾਜੀ ਆਪਾਂ ਦੂਜਾ ਮੰਨ ਕੇ ਲਈ, ਕੋਈ ਭੈਣ ਭਰਾ ਤੀਜਾ ਮੰਨ ਲੇ, ਚੌਥਾ ਮੰਨ ਲੇ, ਆਪਦੀ ਸਮਝ ਲਵੇ।
ਠੀਕ ਹੈ ਵੀਰੇ, ਠੀਕ ਆ, ਠੀਕ ਆ ਜੀ।
ਠੀਕ ਹੈ ਜੀ, ਠੀਕ ਹੈ ਜੀ।
ਅੱਜ ਦਿਨ ਕਿੰਨੇ ਹੋ ਗਏ ਇਹਨੂੰ?
ਭਾਜੀ 20 ਤੋਂ 25 ਦਿਨ ਮੰਨ ਕੇ ਘੱਟ ਤੋਂ ਘੱਟ।
ਠੀਕ ਆ, ਮਗਰ ਬੱਚਾ ਆ ਗਿਆ ਤੇ ਇਸ ਵਕਤ ਕਿੰਨੇ ਕੁ ਦੁੱਧ ਤੇ ਆ ਗਈ ਆ?
ਹਾਂਜੀ ਹਾਂਜੀ, ਬੱਚਾ ਬੱਚਾ ਭਾਜੀ। ਭਾਜੀ ਕਹਿੰਦੇ 16 17 ਕਿਲੋ, ਪਰ 13 14 ਕਿਲੋ ਦੀ ਗਾਰੰਟੀ ਦੇ ਕੇ ਲਾਵਾਂਗੇ ਆਪਾਂ।
ਠੀਕ ਹੈ ਵੀਰੇ।
ਹਾਂਜੀ,
ਲਓ ਵੀ 13 14 ਕਿਲੋ ਦੀ ਤਸੱਲੀ ਤੇ ਰਵੀ ਜਾਂਦਾ ਵੀ ਘਲਾਵਾਂਗੇ। ਸੋ 20 22 25 ਕੁ ਦਿਨਾਂ ਦਾ ਸਮਾਂ ਹੋ ਗਿਆ। ਕੱਦ ਇਸ ਵੈੜ ਦੀ ਗੱਲ ਕਰੀਏ ਤੇ ਮੀਡੀਅਮ ਤੋਂ ਪਲੱਸ ਵੱਡੀ ਵੈੜ ਹੀ ਆ, ਤਕਰੀਬਨ ਵੱਡੀਆਂ ਦੇ ਵਿੱਚ ਹੀ ਦੱਖ ਦੁੱਖ ਦੇ ਰਹੀ ਆ, ਮੀਡੀਅਮ ਤੋਂ ਉੱਚੀ ਆ, ਠੀਕ ਆ। ਡੱਬੀ ਆ, ਮੋਟੇ ਡੱਬ ਨੇ। ਤੇ ਆਹ ਜਿਹੜਾ ਤੁਸੀਂ ਹਵਾਨਾ ਚੱਡਾ ਦੇਖ ਲਓ। ਤੇ ਰਵੀ, ਮਾਰਨਿੰਗ ਕੋਈ ਚਵਾਈ ਚੁਵਾਈ ਕੀਤੀ ਇਹਦੀ?
ਬਿਲਕੁਲ ਖਾਲੀ ਹੈ ਭਾਜੀ।
ਮਾਰਨਿੰਗ ਚਵਾਈ ਕਿੰਨੇ ਕੁ ਵਜੇ ਕਰਤੀ ਆ?
ਹਾਂਜੀ ਹਾਂਜੀ, ਬਿਲਕੁਲ ਬਿਲਕੁਲ ਖਾਲੀ ਭਾਜੀ।
ਕਿੰਨੇ ਕੁ ਵਜੇ ਕਰਤੀ ਸੀ?
ਇਹ ਭਾਜੀ ਕੋਈ 6 ਤੋਂ 6:30 6 ਇੱਥੇ ਲਾ ਲਓ।
ਤੇ ਹਜੇ ਤਕਰੀਬਨ ਚਲੋ 10 ਕੋਈ 10:30 ਵੱਜਣ ਡਏ ਆ।
ਹਾਂਜੀ ਹਾਂਜੀ ਹਾਂਜੀ
ਤੇ ਹਜੇ ਚਲੋ ਹੋਇਆ ਵੀ ਸਮਾਂ ਵੀ ਕੋਈ 3-4 ਕੁ ਘੰਟੇ ਹੋਏ ਆ ਹੈ।
ਹਾਂਜੀ ਹਾਂਜੀ, ਪੂਰੀ ਪੂਰੀ ਭਾਜੀ ਬਣਦੀ, ਆਪਦੀ ਤਸੱਲੀ ਕਰਕੇ ਖੜੇ ਕੋ ਭੈਣ ਭਰਾ, ਤੇ ਗਰੰਟੀ 13 ਕਿਲੋ ਦੀ ਆਪਾਂ ਦੇ ਕੇ ਖਲਾਵਾਂਗੇ।
ਤੇ ਬਣਦੀ ਥਣਦੀ ਆ ਪੂਰੀ ਫਸ ਜਾਂਦੀ ਆ ਥੱਲੇ ਆ।
ਥਣ ਵੱਢ ਕੱਤ ਭੂਰ ਛੱਟਾ ਲੱਤ ਛੱਡ ਕਰੇ।
ਠੀਕ ਹੈ। ਲਓ ਵੀ ਇੱਕ ਵਾਰੀ ਤੁਹਾਨੂੰ ਆਪਾਂ ਥੋੜਾ ਲਾਗਿਓ ਥਣ ਵਿਖਾ ਦਈਏ, ਠੀਕ ਆ ਜੀ। ਸੋ ਵੱਛੀ ਦਾ ਕੋਈ ਆ ਫੇਸ ਕੁਆਲਿਟੀ, ਮੂੰਹ ਮੱਥਾ ਵੇਖ ਲਓ, ਦੂਜਾ ਸੂਆ ਵਹਿੜ ਆ, ਸਟੇਟ ਪਟੇ ਦੇ ਵਿੱਚ, ਹਾਈਟ ਕੱਦ ਦੀ ਆ, ਤੁਸੀਂ ਕਰੋ ਨੋਟ, ਠੀਕ ਆ ਜੀ। ਆ ਹਵਾਨਾ ਲੇਵਾ ਤੇ ਪਸਮ ਪਸਮ ਕੇ ਥਣ ਆ ਜਾਂਦਾ ਬਾਹਰ ਹੋਰ।
ਬਿਲਕੁਲ ਭਾਜੀ ਬਿਲਕੁਲ।
ਆਹ ਦੇਖੋ ਜੀ, ਠੀਕ ਆ। ਰਵੀ, ਕੀ ਡਿਮਾਂਡ, ਕੀ ਮੁੱਲ ਕਰਤਾ ਇਹਦਾ ਬਾਈ?
ਭਾਜੀ ਮੁੱਲ ਭਾਵੇਂ 75,000 ਕਰੀਏ, ਭਾਵੇਂ 70 ਕਰੀਏ, 65,000 ਦੀ ਵੱਛੀ ਦੇਣੀ ਆ ਭਾਈ। ਉਹ ਚ ਛੋੜ ਛੱਪਾ ਹੀ ਕਰਨਾ ਜੀ।
65,000 ਦੀ। ਅੱਛਾ ਜੀ।
ਹਾਂਜੀ।
ਕਿੰਨਾ ਕੁ ਛੋਟ ਛੱਪਾ ਹੋ ਜੂ ਮੌਕੇ ਤੇ ਕੋਈ ਕਰਨੀ ਗੱਲ ਤੇ?
ਭਾਜੀ ਜੇ ਹੁਣੇ ਕਰਨਾ ਇੱਕ ਵਾਰੀ ਕਰ ਦਿੰਦੇ, 62,000 ਦੀ ਜੈਸਨ ਹੋਈ ਜੇ।
62 ਦੀ।
ਹਾਂਜੀ।
ਲਓ ਵੀ 62,000 ਦੀ ਕਿਸਾਨ ਵੀਰੋ ਇਹ ਵੈੜ ਤੁਹਾਨੂੰ ਮਿਲੂਗੀ। 65,000 ਡਿਮਾਂਡ ਆ, ਠੀਕ ਆ ਜੀ। ਤੇ ਬਾਕੀ ਮੌਕੇ ਤੇ ਕੋਈ ਰਸਾ ਰੁਸਾ ਚੜਾਈ, ਕੋਈ ਛੋਟ ਛੱਪਾ ਵਿੱਚ 19 ਕੀ, ਉਹ ਵੀ ਰਵੀ ਨੂੰ ਕਹਿ ਦਾਂਗੇ ਵੀ ਕੋਈ ਗੁੰਜਾਇਸ਼ ਆ ਮੌਕੇ ਤੇ ਕਰ ਦੂਗਾ, ਠੀਕ ਆ।
ਕਰ ਦਾਂਗੇ ਭਾਜੀ, ਕਰ ਦਾਂਗੇ।
ਸੋ 62,000 ਦੇ ਵਿੱਚੋਂ, ਠੀਕ ਆ। ਤੇ ਇੱਧਰ ਇੱਕ ਵੈੜ ਹੋਰ ਖੜੀ ਹੈ ਬਲੈਕ ਰੰਗ ਦੇ ਵਿੱਚ ਆ, ਇਹ ਗੱਬਣ ਵੈੜ ਤੁਹਾਨੂੰ ਦਿਖਾ ਦਿੰਦੇ ਆ। ਇਹਦਾ ਰਵੀ ਕੀ ਵੇਰਵਾ, ਸੂਆ ਕਿੰਨਵਾਂ ਸੂਰੀ ਅੱਗੇ?
ਭਾਜੀ ਆਪਾਂ ਦੂਜਾ ਮੰਨ ਕੇ ਲਈ, ਆਪਦੀ ਸਮਝ ਲਵੇ ਜਿੰਨੇ ਵੀ ਲੈਣੀ ਹੈ।
ਆ
ਹਾਂਜੀ, ਇੱਕ ਵੀ ਨੋਟ ਪਾਟਾ ਹੋਇਆ ਆਪਾਂ ਕੱਢ ਦੇਣਾ ਬਾਹਰ, ਅਗਲਾ ਆਪਦੀ ਸਮਝ ਮੰਨ ਕੇ ਲਵੇ।
ਆ ਬਿਲਕੁਲ ਬਿਲਕੁਲ, ਆਪਦੀ ਸਮਝ ਵੇਖ ਲੈ, ਦੂਜਾ ਮੰਨ ਲੈ ਕੋਈ ਤੀਜਾ ਮੰਨ ਲੈ, ਠੀਕ ਆ ਜੀ।
ਹਾਂਜੀ।
ਲਿਆ ਤਰ੍ਹਾਂ ਤੋਰ ਵੀ ਰਹਿ ਨੂੰ ਤੇ ਤਿਆਰੀ ਤੇ ਤਕਰੀਬਨ ਇਹ ਵੀ ਇੱਕ ਵਾਰੀ।
ਹਾਂਜੀ ਭਾਈ, 2, 4, 5 ਦਿਨ ਲੱਗੂਗੇ।
ਲਓ ਵੀ ਕੋਈ 2-4 ਦਿਨ ਹਜੇ ਪੈਂਡਿੰਗ ਆ, ਠੀਕ ਆ ਜੀ। 2-4 ਦਿਨ ਕੱਢ ਜਾਊਗੀ। ਹਾਈਟ ਮੀਡੀਅਮ ਦੇ ਵਿੱਚ ਆ, ਠੀਕ ਆ ਜੀ। ਵਿਚਲਾ ਮੇਲ ਆ ਤੇ ਥਣ ਮੁੱਠੀ ਵਾਲਾ, ਠੀਕ ਆ। ਸੋ 2-4 ਦਿਨ ਹਜੇ ਲੈਂਦੀ ਆ ਕਰਮਾਂ ਵਾਲੀ। ਤੇ ਸੂਬਿਆਂ ਦੇ ਵਿੱਚ ਦੂਜੇ ਮੰਨ ਲਿਓ, ਕੋਈ ਭਰਾ ਆਪਦੀ ਸਮਝ ਵੇਖ ਲਿਆ ਜੇ। ਕ੍ਰੋਸ ਅੰਗ ਦੇ ਵਿੱਚ ਆ ਜਾਂਦੀ ਆ, ਜਿਵੇਂ ਆਪਾਂ ਜਰਸੀ ਦਾ ਕ੍ਰੋਸ ਵੀ ਕਹਿ ਸਕਦੇ ਆ। ਐਚਐਫ ਦੇ ਵਿੱਚ ਜਰਸੀ ਕ੍ਰੋਸ, ਐਚਐਫ ਜਰਸੀ ਕ੍ਰੋਸ ਆ।
ਜਰਸੀ ਦਾ ਐਚਐਫ ਦਾ ਕ੍ਰੋਸ ਆ ਭਾਜੀ।
ਤੇ ਬਾਕੀ ਥਣ ਲੇਵੇ ਦੀ ਸਾਫ ਆ। ਅੰਤਰਾ ਬੜੇ ਰੋਕੀ ਬ੍ਰੇਕ ਆ, ਰੋਕ ਲੈ ਇੱਥੇ। ਆ ਦੇਖੋ ਜੀ।
ਬਾਕੀ ਠੰਡੀ ਧੀਰੀ ਆ ਭਾਜੀ, ਕੋਈ ਜਿਸ ਤਰ੍ਹਾਂ ਮਰਜ਼ੀ ਥੱਲੇ ਬਹਿ ਜੇ।
ਹਾਂ ਠੀਕ ਹੈ ਜੀ। ਸੋ ਰੰਗ ਰੁੰਗ ਵਧੀਆ, ਬਾਕੀ ਕ੍ਰੋਸ ਵੈੜ ਆ। ਉਹ ਜਿਹੋ ਜਿਹਾ ਦੋਸਤੋ ਅੱਗੇ ਆਪਾਂ ਗਰਮੀ ਦੀ ਗੱਲ ਕਰ ਲਈਏ, ਉਹਦੇ ਵਿੱਚ ਵੀ ਜ਼ਿਆਦਾਤਰ ਇਹੋ ਹੀ ਨਗ ਜਿਹੜੇ ਆ, ਇਹੋ ਹੀ ਬਰੀਡ ਨਸਲ ਦੋਗਲਾ ਕ੍ਰੋਸ ਹੀ ਅੰਗ ਚੱਲਣਾ, ਠੀਕ ਆ ਜੀ।
ਭਾਜੀ
ਸੋ ਜਰਸੀ ਤੇ ਐਚਐਫ ਦਾ ਕ੍ਰੋਸ, ਇੱਕ ਰੰਗ ਵੈੜ ਬਲੈਕ ਆ ਤੇ ਥਣ ਮੁੱਠੀ ਮੁੱਠੀ ਲੱਗਾ ਕਰਮਾਂ ਵਾਲੀ ਨੂੰ। ਬਾਕੀ ਚਵਾਈ ਚੰਗੀ ਕਰਾ ਜੂਗੀ ਇਹ ਵੀ, ਠੀਕ ਆ। ਬਾਕੀ ਰਵੀ ਤਿੱਪਣ ਤੋਂ ਐਨ ਬਰੀ ਪੂਰੀ ਪੂਰੀ ਪੋਲੀ।
ਬਿਲਕੁਲ ਭਾਜੀ, ਕੋਈ
ਠੀਕ ਹੈ ਭਰਾ। ਤੇ ਇਹ ਕੀ ਮੁੱਲ ਕਰਦਾ, ਦੇ ਦਈਏ ਕਿੰਨੇ ਦੀ ਅੱਜ?
ਭਾਜੀ ਮੁੱਲ ਇਹਦਾ ਵੀ 70,000 ਰੁਪਏ ਕਰਦੇ ਆ ਜੀ।
ਅੱਛਾ,
ਇਹ ਵੀ 65,000 ਦੀ ਦੇ ਦਈਏ।
65,000 ਦੀ। ਕੋਈ ਜਾਇਜ਼ ਹੀ ਗੱਲ ਕਰਦੇ ਕਿ ਹੁਣ 65 65 ਹੀ ਕਰੀ ਜਾਣਾ ਸਾਰੀਆਂ।
ਹਾਂਜੀ, ਦੋ ਘੱਟ 60 ਦੀ ਭਾਜੀ ਦੇਣੀ ਆ। 52।
58 ਦੀ।
ਹਾਂਜੀ, ਉਹ ਚੋਂ ਛੋੜ ਛੱਪਾ ਹੀ ਕਰਨਾ ਜੀ।
ਠੀਕ ਹੈ। ਹਾਂ, ਹੋਰ ਨਹੀਂ ਨਿਕਲਦੀ ਕਸਰ ਕੁਸਰ?
ਹਾਂਜੀ, ਕਸਰ ਭਾਜੀ ਮੌਕੇ ਤੇ ਹੀ ਥੋੜੀ ਭਾਜੀ, ਉਹਨੂੰ ਪਤਾ ਜੀ।
ਅੰਤਰਾਂ ਦਾ ਬੱਸ ਹੈ, ਅੰਤਰਾਂ ਦਾ ਬੱਸ ਭਾਜੀ 58,000 ਦੀ ਹੈ।
ਹਾਂਜੀ ਹਾਂਜੀ, ਕੋਈ ਨਹੀਂ ਛੋੜ ਛੱਪਾ ਕਰਦਾ ਭੈਣ ਭਰਾਵਾ,
ਲਓ ਲਓ ਵੀ ਛੋੜ ਛੱਪੇ ਜਿਹੜੇ ਮੌਕੇ ਤੇ ਮਾਨਤਾਨ ਹੁੰਦੇ ਰਹਿੰਦੇ ਆ, ਠੀਕ ਆ। 58,000 ਦੀ ਇਹ ਰਵੀਆਂ ਦਾ ਵੀ ਐਂਡ ਤੋਂ ਐਂਡ ਦਵਾਂਗੇ। ਬਾਕੀ ਥਣ ਚੱਡਾ ਸਾਫ ਸੁਥਰਾ ਕਰਮ ਵਾਲੀ ਦੇ, 2-4 ਦਿਨ ਕੱਢ ਕੇ ਤੇ ਥੱਲੇ ਹੋਰ ਵਾਲ ਆਊਗੀ, ਠੀਕ ਆ।
ਬਹੁਤ ਜ਼ਿਆਦੀ ਬਣਦੀ ਭਾਜੀ ਇਹ।
ਹਾਂ, ਬਾਕੀ ਥਣ ਥੂੰ ਕੋਈ ਉਹ ਨਹੀਂ, ਮੇਰਾ ਭਰਾ ਕੋਈ ਇੱਥੇ ਆਣ ਕੇ ਆਖੇ ਵੀ ਕੋਈ ਛੋਟਾ ਥਣ ਆ। ਤਕਰੀਬਨ ਵੈਸੇ ਪਸ਼ੂ ਪਸਮ ਪਸਮ ਕੇ ਜਿਹੜਾ ਥਣ ਪੂਰਾ ਮੁੱਠੀ ਦੇ ਵਿੱਚ ਆਉਂਦਾ, ਠੀਕ ਆ। ਆ ਤੋਹਫਾ ਗਰਮੀ ਦਾ।
ਇਹ ਸੱਜਣ ਬੰਦੇ ਕੋਲ ਲਈ ਆਪਣੇ ਲਾਗੋਂ ਬੰਨੇ ਤੇ ਚੋਏ ਉਹਨੇ ਇੱਕ ਸੂਆ ਪੀਤਾ ਇਹਦਾ।
ਅੱਛਾ ਠੀਕ ਆ, ਠੀਕ ਆ, ਠੀਕ ਆ।
ਹਾਂਜੀ ਹਾਂਜੀ,
ਲਓ ਵੀ ਅੱਜ ਇਹ ਦੋ ਹੀ ਨਾਗ ਨੇ ਰਵੀ ਦੇ ਕੋਲ, ਠੀਕ ਆ ਜੀ। ਤੇ ਇੱਧਰ ਬੱਚਾ ਤੁਹਾਨੂੰ ਦਿਖਾ ਦਈਏ। ਪਹਿਲੀ ਵਾਰ ਜਿਹੜੀ ਆਪਾਂ ਦਿਖਾਈ ਆ 20 22 25 ਦਿਨਾਂ ਦਾ ਆ ਬੱਚਾ ਜੇ ਮਗਰ ਮੇਲ। ਨੰਬਰ ਆਪਾਂ ਸਕਰੀਨ ਤੇ ਬਿਲਕੁਲ ਥੱਲੇ ਚਾਲੂ ਕਰ ਦਿਆਂਗੇ, ਨੰਬਰਾਂ ਤੇ ਕਾਲ ਕਰ ਲਿਓ, ਗੱਲਬਾਤ ਕਰ ਲਿਓ, ਠੀਕ ਆ ਜੀ। ਇਹ ਦੋ ਹੀ ਨਗ ਨੇ ਅੱਜ ਫਿਲਹਾਲ, ਇੱਕ ਸੂਈ ਆ ਬੈੜ, ਠੀਕ ਆ ਜੀ, ਤੇ ਇੱਕ ਇੱਧਰ ਗੱਬਣ ਜਿਹੜੀ ਤੁਹਾਨੂੰ ਦਿਖਾਤੀ ਆ। ਤੇ ਆਉਂਦੇ ਰਹਿੰਦੇ ਆ ਨਗ। ਬਾਕੀ ਮੇਰਾ ਭਰਾ ਆਪਣਾ ਸਮੇਂ-ਸਮੇਂ ਨਾਲ ਤੁਸੀਂ ਸੰਪਰਕ ਬਣਾ ਕੇ ਰੱਖ ਲਿਆ ਕਰੋ। ਸੋ ਮਿਲਦੇ ਆ ਇੱਕ ਨਵੀਂ ਅਪਡੇਟ ਨਾਲ, ਸਾਰੇ ਵੀਰਾਂ ਭਰਾਵਾਂ ਨੂੰ ਸਤਿ ਸ਼੍ਰੀ ਅਕਾਲ ਜੀ।
ਨੰਬਰ ਉਹ ਕੋਈ ਨਹੀਂ ਲਾ ਦਿੰਦਾ ਪਤਾ।